ਤੇ ਮੈਂ ਸਾਰੇ ਨਗਰ ਬੰਨਿਓ ਇਹਨਾਂ ਨੂੰ ਜੀ ਆਇਓ ਕਹਿੰਦਾ। ਹਾਂ, ਦੱਸੋ ਜੀ।
ਭਾਜੀ, ਕੀ ਨਾਮ ਆ ਆਪਣਾ?
ਮੇਰਾ ਨਾਮ Jagar Singh Gill, director sugar mill Buddhewal, Jaspal Bangar ਪਿੰਡ ਦਾ ਮੈਂ ਰਹਿਣ ਵਾਲਾ।
ਸਰ, ਆਪਣੇ ਉਹਨਾਂ ਰੋਕ ਹਾਂ ਭਾਜੀ, ਧਰਨੇ ਬਾਰੇ ਆਪਣਾ ਕੀ ਕਹਿਣਾ ਚਾਹੋਗੇ ਤੁਸੀਂ?
ਜਿਹੜਾ ਇਹ ਧਰਨਾ ਤਕਰੀਬਨ ਸੰਯੁਕਤ ਮੋਰਚੇ ਨੇ ਪਹਿਲਾਂ ਇਹ ਕਾਲ ਦਿੱਤੀ ਸੀ, ਅੱਜ ਦਾ ਧਰਨਾ ਸੋਲਾਂ ਤਰੀਕ ਦਾ, ਇਸ ਤੇ ਜਸਪਾਲ ਬੰਗਰ, ਬ੍ਰਾਹਮਣ ਮਾਜਰਾ, ਸੰਗੋਵਾਲ, ਬਾਕੀ ਹੋਰ ਨਗਰਾਂ ਤੋਂ ਵੀ ਕਿਸਾਨ ਤੇ ਮਜ਼ਦੂਰ ਪਹੁੰਚੇ ਨੇ। ਇਹ ਧਰਨਾ ਜਿਹੜਾ ਕੋਈ ਜੱਟ ਜਾਂ ਜ਼ਿਮੀਂਦਾਰ ਜਾਂ ਕਿਸਾਨ ਕੋਈ ਚਾਅ ਨਾਲ ਨਹੀਂ ਦੇ ਰਹੇ, ਕਿਉਂਕਿ ਜਿਹੜੇ ਸੈਂਟਰ ਨਾਲ ਪਹਿਲਾਂ ਸਮਝੌਤਾ ਹੋਇਆ ਸੀ ਅੱਜ ਤੋਂ ਦੋ ਸਾਲ ਪਹਿਲਾਂ ਕਾਨੂੰਨ ਰੱਦ ਕਰਦਾ, ਸਰਕਾਰ ਉਹ ਵਾਅਦਾ ਕਰਕੇ ਮੁੱਕਰ ਗਈ, ਉਸ ਤੋਂ ਭੱਜ ਗਈ। ਇਹ ਦੁਬਾਰਾ ਹੁਣ ਮਜਬੂਰੀ ਲਈ ਇਹ ਧਰਨਾ ਦੇਣਾ ਪਿਆ ਜ਼ਿਮੀਂਦਾਰ ਤੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਕਿਉਂਕਿ ਜਿਹੜੇ ਕਾਨੂੰਨ ਨੇ ਉਹ ਰੱਦ ਕਰਾਏ ਜਾਣ, ਬਾਕੀ ਜਿਹੜੇ ਬੰਦੇ ਉੱਥੇ ਸ਼ਹੀਦ ਹੋਏ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਐਮ ਐਸ ਪੀ ਬੰਨੀ ਜਾਵੇ। ਤੇ ਉਹ ਜਿਹੜਾ ਕਹਿ ਕੇ ਮੁੱਕਰ ਗਏ, ਵਾਅਦੇ ਤੇ ਨਹੀਂ ਉਤਰੇ ਮੋਦੀ ਸਰਕਾਰ, ਇਹ ਉਹਦੇ ਖਿਲਾਫ ਧਰਨਾ, ਬੜਾ ਸ਼ਾਂਤਮਈ ਧਰਨਾ ਦੇ ਰਹੇ ਨੇ, ਪਰ ਸਰਕਾਰ ਕੁਛ ਹੋਰ ਕਰ ਰਹੀ ਆ। ਦੇਖੋ, ਸ਼ੰਭੂ ਬਾਰਡਰ 'ਤੇ ਉਹਨਾਂ ਨੇ ਵੱਡੇ ਵੱਡੇ ਬੈਰੀਅਰ ਬੈਰੀਕੇਡ ਬਣਾ ਤੇ, ਹਾਲਾਂਕਿ ਕਿਸਾਨਾਂ ਨੂੰ ਬੁਲਾ ਕੇ ਉਹਨਾਂ ਨਾਲ ਗੱਲ ਕਰਨੀ ਚਾਹੀਦੀ, ਬੈਠ ਕੇ ਕੋਈ ਗੱਲ ਆ, ਟੇਬਲ ਟਾਕ 'ਤੇ ਹੱਲ ਨਿਕਲਣਾ। ਇਹਨਾਂ ਦੀਆਂ ਨੀਤੀਆਂ ਬਦਲ ਰਹੇ, ਪਤਾ ਨਹੀਂ ਸਰਕਾਰ ਕੀ ਸੋਚ ਰਹੀ ਆ ਜ਼ਿਮੀਂਦਾਰਾਂ ਤੇ ਕਿਸਾਨਾਂ ਜਾਂ ਮਜ਼ਦੂਰਾਂ ਬਾਰੇ।
ਤੇ ਸਰ, ਜਿਹੜੇ ਦੋ ਸਾਲ ਪਹਿਲਾਂ ਜਿਹੜੇ ਆਪਣੇ ਧਰਨੇ ਲੱਗੇ ਸੀਗੇ, ਉਹਦੇ ਵਿੱਚ ਤਕਰੀਬਨ ਉਸ ਟਾਈਮ ਆਪਾਂ ਜਦੋਂ ਧਰਨੇ ਚੱਕਦੇ ਸੀਗੇ, ਆਪਣੀ ਮੰਗਾਂ ਮੰਨ ਲਿੱਤੀਆਂ ਗਈਆਂ ਸੀ, ਤੇ ਉਹਦੇ ਵਿੱਚ ਕਿਹੜੀਆਂ ਕਿਹੜੀਆਂ ਮੰਗਾਂ ਜਿਹੜੀ ਤੁਹਾਨੂੰ ਲੱਗਦਾ ਵੀ ਅੱਜ ਤੱਕ ਨਹੀਂ ਉਹਨਾਂ ਨੇ ਪੂਰੀ ਕੀਤੀ, ਜਿਹਦੇ ਕਰਕੇ ਆਪਾਂ ਨੂੰ ਮਜਬੂਰਨ ਦੁਬਾਰਾ ਧਰਨੇ ਲਾਣੇ ਪਏ ਨੇ?
ਹੂੰ ਮੰਗਾਂ ਤਾਂ ਕੋਈ ਵੀ ਨਹੀਂ ਮੰਨੀ ਉਹਨਾਂ ਨੇ, ਉਹ ਤਾਂ ਇੱਕ ਇੱਕ ਲੋਲੀਪੌਪ ਦੇ ਕੇ ਆਪਾਂ ਨੂੰ ਟਿਕਾ ਕੇ ਤੋਰਤਾ, ਜ਼ਿਮੀਂਦਾਰਾਂ ਨੂੰ ਭਰੋਸਾ ਦੇ ਕੇ ਵੀ ਹਾਂ ਜੀ ਨੋਟੀਫਿਕੇਸ਼ਨ ਕਰ ਦਾਂਗੇ। ਦੇਖੋ, ਇਹ ਅੱਜ ਤੋਂ ਨਹੀਂ, ਇਹ ਪਹਿਲਾਂ ਤੋਂ ਹੁੰਦੀਆਂ ਆਈਆਂ ਨੇ। ਦਸਵੇਂ ਪਾਤਸ਼ਾਹ ਜੋ ਅਨੰਦਪੁਰ ਦਾ ਕਿਲ੍ਹਾ ਦੇਖੋ, ਉਹਨਾਂ ਨੇ ਪਹਾੜੀ ਰਾਜੇ ਨੇ ਸੌਹਾਂ ਖਾਧੀਆਂ, ਕਾਨ ਸਰੀਰ ਦੀ ਸਹੁੰ ਐਂ ਬਣਾ ਕੇ ਲਿਆਂਦੀ, ਉਹਨਾਂ ਨੂੰ ਭੇਜਤਾ, ਬਾਅਦ ਦੇ ਵਿੱਚ ਉਹਨਾਂ ਨੇ ਹਮਲਾ ਕਰਤਾ, ਘੇਰ ਲਏ, ਮੰਨੇ ਨਹੀਂ। ਫਿਰ ਗੁਰੂ ਸਾਹਿਬ ਨੇ ਚੌਦਾਂ ਜੰਗਾਂ ਲੜੀਆਂ। ਇਹ ਮੁੱਕਰ ਜਾਂਦੇ ਨੇ ਵਾਅਦਾ ਸਰਕਾਰਾਂ ਹੁੰਦਾ ਵੀ ਪਹਿਲਾਂ ਟਿਕਾਓ, ਇਹ ਪ੍ਰੈਸ਼ਰ ਦੇਖਦੇ ਕਿੱਥੋਂ ਤੱਕ ਚੱਲਦਾ, ਟਿਕਾ ਕੇ ਤੋਰ ਤੇ। ਦੇਖੋ, ਐਮ ਐਸ ਪੀ ਉਹਨਾਂ ਨੂੰ ਪੰਜਾਬ ਦੇ ਵਿੱਚ ਝੋਨੇ ਕਣਕ ਤੋਂ ਵੱਧ ਤਾਂ ਮਿਲੀ ਨਹੀਂ ਕਿਸੇ ਦੀ, ਕਪਾਹ, ਨਰਮਾ, ਹਰ ਹਰ, ਸੂਰਜਮੁਖੀ, ਮੱਕੀ ਰੁਲੀ ਹੈ ਕਿ ਕਿਸੇ ਦੀ ਵੀ ਐਮ ਐਸ ਪੀ ਨਹੀਂ ਮਿਲਦੀ।
ਸਾਰੀਆਂ ਮੇਰੇ ਵੀਰਾਂ ਨੂੰ ਬੇਨਤੀ ਆ।
ਮਿਲਣੀਆਂ ਚਾਹੀਦੀਆਂ ਨੇ। ਹਾਂਜੀ,
ਇਸ ਤੋਂ ਇਲਾਵਾ ਪੰਜਾਬ ਲੁਧਿਆਣੇ 'ਚ ਹੋਰ ਧਰਨਾ,
ਆ ਜਾਓ ਭਾਈ ਸਾਹਿਬ, ਆ ਜਾਓ, ਆ ਜਾਓ।
ਇਸ ਤੋਂ ਆਪਣਾ ਧਰਨਾ ਹੋਰ ਕਿੱਥੇ ਕਿੱਥੇ ਲੱਗਿਆ ਹੈ ਲੁਧਿਆਣੇ ਵਿੱਚ ਜੀ ਆਪਣਾ?
ਲੁਧਿਆਣੇ ਤੇ ਜਿੱਥੇ ਵੀ ਹਰੇਕ ਜਗ੍ਹਾ ਤੇ, ਜਿੱਥੇ ਵੀ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਵੀ ਕੋਈ ਜਿਹਨੂੰ ਨੇੜੇ ਪੈਂਦਾ ਕੋਈ ਆਪਣੇ ਜਗ੍ਹਾ, ਉੱਥੇ ਲੱਗਿਆ, ਹਰੇਕ ਲਹਾਰੇ ਲੱਗਿਆ, ਹਰਨਾਮਪੁਰੇ, ਹਰੇਕ ਕੋਈ ਵੀ ਕੋਈ ਸੈਪਰੇਟ ਹੈਗਾ ਨਹੀਂ ਕੋਈ ਜਾਂ ਚੁਣੀ ਗਈ ਆ, ਜਿਹਨੂੰ ਵੀ ਜਿੱਥੇ ਲੋੜ ਸੀ ਉੱਥੇ ਜ਼ਿਮੀਂਦਾਰ ਇਕੱਠੇ ਹੋ ਗਏ, ਉੱਥੇ ਬਹਿ ਕੇ ਧਰਨਾ ਦੇਤਾ।
ਨਹੀਂ, ਧਰਨਾ ਪਹਿਲਾਂ ਜਿਵੇਂ ਦਿੱਲੀ 'ਚ ਲੱਗਿਆ, ਉਸ ਤੋਂ ਮੰਗੋ ਹੀ ਧਰਨਾ ਜਦ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਧਰਨਾ ਉਦੋਂ ਤੱਕ ਹੀ ਚੱਲਦਾ ਰਹੂਗਾ।
ਤਾਂ ਪਹਿਲਾਂ ਵੀ ਉਦੋਂ ਤੱਕ ਹੀ ਚੱਲਿਆ ਜੀ, ਇਹ ਤਾਂ ਹੁਣ ਉਵੇਂ ਹੀ ਚੱਲੂ ਜੇ ਮੰਗਾਂ ਨਹੀਂ ਪੂਰੀਆਂ। ਧਰਨਾ ਦਾ ਮਤਲਬ ਇਹੀ ਹੈ ਮੰਗਾਂ ਮੰਨਣ ਤੱਕ ਹੀ ਚੱਲਣਾ। ਪਹਿਲਾਂ ਵੀ ਇਹਦਾ ਚਲੋ ਸਰਕਾਰ ਵਾਅਦਾ ਮਾਫੀ ਕਰ ਗਈ, ਆਪਣੇ ਵਾਅਦਾ ਕਰਕੇ ਮੁੱਕਰ ਗਏ। ਧਰਨਾ ਤਾਂ ਉਹਨਾਂ ਨੇ ਦਿੱਤਾ ਸੀ ਭਰੋਸਾ ਵੀ ਸਾਰਾ ਕੁਝ ਲਿਖ ਲਿਖਾਈ ਕਰਨ ਤੋਂ ਬਾਅਦ ਉਹ ਮੁੱਕਰ ਗਏ।
ਬਾਕੀ ਧਰਨਾ ਤਾਂ ਉਦੋਂ ਤੱਕ ਹੀ ਚੱਲੂ।
ਆਪਣੇ ਜੱਥੇ ਉਹਨੇ ਧਰਨਾ ਕੀ ਇੱਥੇ ਹੀ ਲੱਗਿਆ ਰਿਹਾ ਕਰੂਗਾ ਤੇ ਪ੍ਰੋਪਰ ਇੱਥੇ ਹੀ ਚੱਲਦਾ ਰਹੂਗਾ?
ਨਹੀਂ, ਇਹ ਤੇ ਇੱਥੇ ਇੱਥੇ ਵੀ ਚੱਲੂ।
ਚਾਰ ਵਜੇ ਤੱਕ ਹੀ ਆ।
ਬਾਕੀ ਜਿਵੇਂ ਆਹ ਉੱਤੇ ਲੀਡਰ, ਜਿਹੜੇ ਯੂਨੀਅਨ ਦੇ ਲੀਡਰ ਸਾਹਿਬਾਨ ਨੇ, ਜਿਵੇਂ ਜਿਵੇਂ ਹੁਕਮ ਕਰਨਗੇ ਉਵੇਂ ਉਵੇਂ ਉੱਥੇ ਬੰਦੇ ਪਹੁੰਚਣਗੇ। ਅੱਜ ਇੱਥੇ ਸੀ ਵੀ ਆਪਣੇ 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 ਪਲੇਟ ਹੈੱਡਕੁਆਟਰਾਂ ਤੇ ਧਰਨੇ ਦਿਓ, ਕੱਲ੍ਹ ਨੂੰ ਦਿੱਲੀ ਦਾ ਪ੍ਰੋਗਰਾਮ ਦੇਣਗੇ, ਜਿੱਥੇ ਦਾ ਵੀ ਦੇਣਗੇ, ਸ਼ੰਭੂ ਬਾਰਡਰ ਦਾ, ਪੰਜਾਬ ਦਾ ਏ ਬੀ ਸੀ, ਉੱਥੇ ਸਾਰੇ ਪਹੁੰਚਣਗੇ। ਉੱਥੇ ਜਿਵੇਂ ਜਿਵੇਂ ਉੱਥੋਂ ਹਾਈ ਕਮਾਂਡ ਚਲਾਊ ਨਾ, ਕੋਈ ਇਹਦਾ ਸਿਸਟਮ ਬਣਾਊਗਾ, ਜਿਵੇਂ ਕਿ ਸੰਯੁਕਤ ਮੋਰਚਾ ਜਾਂ ਕੋਈ ਕਾਲ ਦੋ, ਕਿੱਥੇ ਪਹੁੰਚਣਗੇ ਉੱਥੇ ਉਸ।
ਇੱਥੇ ਜਦ ਆਪਾਂ ਸਵੇਰ ਦੇ ਧਰਨੇ ਬੈਠੇ ਹਾਂ, ਮੌਕੇ ਤੇ ਕੋਈ ਅਫਸਰ, ਇੱਕ ਮੰਤਰੀ, ਕੋਈ ਅ, ਸੱਤਾ ਦਾ ਕੋਈ ਬੰਦਾ ਇੱਥੇ ਪਹੁੰਚਿਆ ਮੌਕੇ ਤੇ ਜੀ?
ਨਹੀਂ, ਇੱਥੇ ਕੋਈ ਸੱਤਾਧਾਰੀ ਦਾ ਬੰਦਾ ਨਹੀਂ ਪਹੁੰਚਿਆ। ਬਾਕੀ ਪੁਲਿਸ ਵਾਲੇ ਬੈਠੇ ਨੇ ਵੀ ਸਾਡੇ ਭਾਈ ਨੇ, ਇਹ ਬੜਾ ਵਧੀਆ ਸਾਨੂੰ ਸਹਿਯੋਗ ਦੇ ਰਹੇ ਨੇ। ਕੋਈ ਇਹੋ ਜਿਹੀ ਗੱਲ ਨਹੀਂ, ਸ਼ਾਂਤਮਈ ਧਰਨਾ ਚੱਲਿਆ। ਬਾਕੀ ਐਂਬੂਲੈਂਸ ਜਾਂ ਕੋਈ ਹੋਰ ਜ਼ਰੂਰੀ ਕੰਮ ਵਾਲੇ ਬੰਦੇ ਆਉਂਦੇ ਸੀ, ਉਹਨਾਂ ਨੂੰ ਅਸੀਂ, ਸਾਡੇ ਵਲੰਟੀਅਰ, ਸਾਡੇ ਸੱਜਣ ਮਿੱਤਰ, ਸਾਡੇ ਪਿੰਡ ਦੇ ਭਾਈਚਾਰਾ ਬੜਾ ਪਿਆਰ ਨਾਲ ਕੱਢ ਰਹੇ ਹਾਂ। ਕਿਸੇ ਨੂੰ ਅਸੀਂ ਆਪਦੇ ਜਾਣੇ ਅਸੀਂ ਪ੍ਰੋਬਲਮ ਨਹੀਂ ਆਉਣ ਦਿੱਤੀ, ਕਿਸੇ ਨੂੰ ਵੀ ਸਹਿਯੋਗ ਕੀਤਾ ਜਿਹਦਾ ਬੰਦੇ ਨੂੰ ਕੋਈ ਮਜਬੂਰੀ ਸੀ।
ਆਪਣਾ ਮੇਨ ਝਗੜਾ ਦੇਖੋ ਆਪਣੇ ਚੱਲਦਾ ਪਿਆ ਕੇਂਦਰ ਸਰਕਾਰ ਨਾਲ, ਕਿ ਇਹਦੇ ਵਿੱਚ ਲੱਗਦਾ ਆਪਣੇ ਪੰਜਾਬ ਸਰਕਾਰ ਦਾ ਆਪਣਾ ਕੋਈ ਸਹਿਯੋਗ ਹੈਗਾ ਜੀ ਕਿੰਨਾ ਜੀ ਇਹਦੇ ਵਿੱਚ?
ਬਿਲਕੁਲ। ਹਜੇ ਤਾਂ ਕੋਈ ਕਲੀਅਰ ਨਹੀਂ ਸਹਿਯੋਗ ਪੰਜਾਬ ਸਰ ਦਊ ਤੇ ਫਿਰ ਤੁਹਾਨੂੰ ਪਤਾ ਲੱਗੂ। ਅਸੀਂ ਤਾਂ ਦੇਖੋ ਹਰਿਆਣਾ ਦੇ ਡਰੋਨ ਪੰਜਾਬ 'ਚ ਆ ਕੇ ਵੀ ਉਹ ਸਿੱਟ ਰਹੇ ਨੇ ਆਪਣੇ ਅੱਥਰੂ ਗੈਸ। ਇਹ ਤਾਂ ਹੁਣ ਤੁਹਾਨੂੰ ਆਪ ਜਾਣੀ ਜਾਣੋ, ਤੁਸੀਂ ਪੱਤਰਕਾਰ ਮੇਰੇ ਤੋਂ ਵੱਧ ਸਿਆਣੇ ਹੋ, ਤੁਹਾਨੂੰ ਪਤਾ ਹੀ ਹੈ।
ਸਾਡੇ ਚੈਨਲ ਰਾਹੀਂ ਤੁਸੀਂ ਕੀ ਸਰਕਾਰ ਨੂੰ ਕੀ ਇਹ ਇਤਲਾਹ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੋਗੇ ਜੀ?
ਸਰਕਾਰ ਨੂੰ ਤਾਂ ਅਸੀਂ ਇਹੀ ਬੇਨਤੀ ਕਰਦੇ ਵੀ ਜ਼ਿਮੀਂਦਾਰ ਜਿਹੜੇ ਲੀਡਰ ਸਾਹਿਬਾਨ ਨੇ ਯੂਨੀਅਨ ਦੇ, ਸੰਯੁਕਤ ਮੋਰਚੇ ਦੇ, ਉਹਨਾਂ ਨੂੰ ਬੁਲਾਓ, ਉਹਨਾਂ ਨੂੰ ਬਹਿ ਕੇ ਗੱਲਬਾਤ ਕਰੋ, ਕੋਈ ਹੱਲ ਕੱਢਣਾ ਚਾਹੀਦਾ। ਇਹ ਤਾਂ ਕੋਈ ਹੱਲ ਨਹੀਂ ਵੀ ਆਪਾਂ ਸੜਕਾਂ ਬੰਦ ਕਰ ਦਈਏ। ਇਹ ਤਾਂ ਦੇਖੋ ਪਰੇਸ਼ਾਨੀ ਸਾਰਿਆਂ ਨੂੰ ਹੁੰਦੀ ਆ। ਹਾਲਾਂਕਿ ਜੇ ਸੜਕਾਂ ਤਾਂ ਦਿੱਲੀ ਨੂੰ ਵੀ ਆਉਣੀਆਂ ਕੱਲ੍ਹ ਨੂੰ, ਫਲ ਫਰੂਟ ਹੋਰ ਵਗੈਰਾ ਜਿਹੜਾ ਇੱਥੋਂ ਜਾ ਰਿਹਾ, ਪਾਣੀ ਦਿੱਲੀ ਨੂੰ ਇੱਧਰੋਂ ਜਾਂਦਾ, ਫਿਰ ਤੇ ਹਰਿਆਣੇ ਪੰਜਾਬ ਵਾਲੇ ਇਹਨਾਂ ਪਾਣੀ ਬੰਦ ਕਰ ਦੇਣਗੇ। ਇਹ ਕੋਈ ਮਸਲਾ ਨਹੀਂ ਆਪਾਂ ਸੜਕਾਂ ਬੰਦ ਕਰ ਦਈਏ। ਇਹ ਬਹਿ ਕੇ ਕੋਈ ਹੱਲ ਗੱਲਬਾਤ ਨਾਲ ਕੱਢਣਾ ਚਾਹੀਦਾ, ਹੋਣਾ ਚਾਹੀਦਾ ਜ਼ਰੂਰ। ਧੰਨਵਾਦ।
Thank you ਜੀ, ਧੰਨਵਾਦ ਜੀ।
ਇਹ ਇਹ ਵੀ ਪ੍ਰਧਾਨ ਇਹਨਾਂ ਦਾ ਲਓ ਜੀ।
ਹਾਂ ਭਾਜੀ, ਅੱਜ ਦੇ ਧਰਨੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਭਾਜੀ, ਧਰਨਾ ਬਹੁਤ ਸਫਲਤਾਪੂਰਵਕ ਚੱਲ ਰਿਹਾ। ਲੋਕਾਂ ਦਾ ਬਹੁਤ ਦਿਲੋਂ ਸਹਿਯੋਗ ਆ। ਜਿਹੜੇ ਆਮ ਰਾਹਗੀਰ ਜਾ ਰਹੇ ਆ, ਉਹ ਵੀ ਸਿੰਪਥੀ ਸਾਡੇ ਨਾਲ ਉਹਨਾਂ ਦੀ ਪੂਰੀ ਆ। ਜੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆ, ਕੋਈ ਐਂਬੂਲੈਂਸ ਆ ਕੋਈ ਜਾਂ ਕੋਈ ਪੇਪਰ ਦੇਣ ਵਾਲੇ ਬੱਚੇ ਜਾ ਰਹੇ ਨੇ, ਕੋਈ ਏਅਰਪੋਰਟ ਵਗੈਰਾ ਜਾ ਰਿਹਾ, ਖੁਸ਼ੀ ਗਮੀ ਤੇ ਕੋਈ ਜਾ ਰਿਹਾ, ਉਹਨਾਂ ਨੂੰ ਅਸੀਂ ਬਕਾਇਦਾ ਇੱਕ ਸਾਈਡ ਤੋਂ ਇੱਕ ਰਸਤਾ ਬਣਾਇਆ ਹੋਇਆ, ਉਹਨਾਂ ਨੂੰ ਲੰਘਾ ਰਹੇ ਆ। ਕਿਸੇ ਨੂੰ ਦਿੱਕਤ ਪਰੇਸ਼ਾਨੀ ਕੋਈ ਨਹੀਂ ਆ ਰਹੀ।
ਦੇਖੋ ਜਿਵੇਂ ਲੱਗਦਾ, ਦੇਖੋ ਜੀ ਅੱਜ ਨਹੀਂ ਆ ਰਹੀ, ਆਉਣ ਵਾਲੇ ਟਾਈਮ ਫਿਰ ਵੀ ਜਨਤਾ ਨੂੰ ਕਿਤੇ ਨਾ ਕਿਤੇ ਦਿੱਕਤ ਆਊਗੀ, ਬਟ ਆਹ ਦੇਖਦੇ ਹੋਏ ਵੀ ਸਰਕਾਰ ਅੱਖਾਂ ਬੰਦ ਕਰਕੇ ਬੈਠੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀਰ ਜੀ?
ਦੇਖੋ, ਸਰਕਾਰ ਤਾਂ ਇੰਨੀਆਂ ਕੋਝੀਆਂ ਹਰਕਤਾਂ ਤੇ ਉੱਤੇ ਹੋਈ ਆ। ਪਿਛਲੇ ਤੁਹਾਨੂੰ ਪਤਾ ਹੀ ਆ, ਵੀਹ ਸੌ ਇੱਕੀ ਦੇ ਵਿੱਚ ਜੋ ਆਪਣਾ kisanimorcha ਆਪਾਂ ਫਤਿਹ ਕਰਕੇ ਆਏ ਸੀ, ਉਹਦੇ ਵਿੱਚ ਸਾਢੇ ਸੱਤ ਸੌ ਕਿਸਾਨ ਕਿਸਾਨ ਆਪਣੇ ਸ਼ਹੀਦ ਹੋਏ ਨੇ। ਉਹ ਤਿੰਨ ਕਾਨੂੰਨਾਂ ਦੇ ਲਈ ਸੀਗੇ ਤੇ ਉਹ ਤਿੰਨ ਕਾਨੂੰਨ ਫੇਰ ਸਰਕਾਰ ਟੇਢੇ ਢੰਗ ਨਾਲ ਆਪਣੇ ਕਾਰਪੋਰੇਟ ਯਾਰਾਂ ਨਾਲ ਯਾਰੀਆਂ ਪੁਗਾਉਣ ਦੇ ਲਈ ਉਹਨਾਂ ਨੂੰ ਲਾਗੂ ਕਰਨਾ ਚਾਹੁੰਦੀ ਆ। ਹੋਰ ਸੰਵਿਧਾਨ ਦੇ ਵਿੱਚ ਇੰਨੇ ਅਮੈਂਡਮੈਂਟਾਂ ਕਰਕੇ ਸਾਡੇ ਜਿਹੜੇ ਹੋਰ ਵੀ ਹੱਕ ਨੇ, ਜੋ ਸਟੇਟ ਦੇ ਅਧਿਕਾਰ ਨੇ, ਫੰਡਾਮੈਂਟਲ ਸਾਡੇ ਰਾਈਟਸ ਨੇ, ਉਹ ਵੀ ਖੋਹਣਾ ਚਾਹੁੰਦੀ ਆ। ਸਾਡੇ ਪਾਣੀਆਂ ਤੇ ਡਾਕਾ ਮਾਰਦੇ, ਸਾਡੇ ਡੈਮ ਖੋਹਲੇ ਤੇ ਬਿਜਲੀ ਸੇਫ ਬਿਜਲੀ ਵਾਲਾ ਐਕਟ ਬਣਾਤਾ ਜਾਂ ਪਰਾਲੀ ਵਾਲਾ ਐਕਟ ਬਣਾਤਾ ਇਹਨਾਂ ਨੇ ਵੀ ਉਹ ਸਾਰੇ ਦੇ ਵਿੱਚ ਸਾਨੂੰ ਸਾਰਿਆਂ ਨੂੰ ਮਾਰ ਪੈ ਰਹੀ ਆ। ਇਕੱਲੇ ਕਿਸਾਨਾਂ ਦਾ ਨਹੀਂ, ਇੱਥੇ ਅੱਜ ਮਜ਼ਦੂਰ ਵੀ ਨੇ, ਟ੍ਰੇਡ ਯੂਨੀਅਨ ਵੀ ਨੇ, ਆਂਗਣਵਾੜੀ ਵਰਕਰ ਵੀ ਨੇ, ਹਰ ਵਰਗ ਸਾਡਾ ਸਹਿਯੋਗ ਕਰ ਰਿਹਾ ਵਾ। ਸਰਕਾਰਾਂ ਨੂੰ ਚਾਹੀਦਾ ਵਾ ਕਿ ਸਾਡੀ ਜਥੇਬੰਦੀਆਂ ਨਾਲ ਤਾਲਮੇਲ ਕਰਕੇ ਇੱਕ ਸੁਖਾਵਾਂ ਰਾਹ ਕੱਢਿਆ ਜਾਵੇ ਤਾਂ ਕਿ ਲੋਕਾਂ ਨੂੰ ਨਾ ਸਾਨੂੰ ਕੋਈ ਪਰੇਸ਼ਾਨੀ ਆਵੇ। ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਆਪਦਾ ਜੇ ਖੇਤੀ ਕਰਦੇ ਹਾਂ ਤਾਂ ਖੇਤੀ ਕਰੀਏ, ਜੇ ਕੋਈ ਕਾਰਖਾਨੇਦਾਰ ਆ ਉਹ ਆਪਦਾ ਇਮਾਨਦਾਰੀ ਨਾਲ ਕੰਮ ਕਰਕੇ ਕਾਰਖਾਨਾ ਚਲਾਵੇ, ਆਪਦਾ ਪਰਿਵਾਰ ਪਾਲੇ, ਜੇ ਕੋਈ ਕਿਸੇ ਹੋਰ ਕਿੱਤੇ ਨਾਲ ਜੁੜਿਆ ਉਹ ਇਮਾਨਦਾਰੀ ਨਾਲ ਕੰਮ ਕਰੇ। ਇਹ ਸਰਕਾਰ ਦੀ ਜ਼ਿੰਮੇਵਾਰੀ ਆ।
ਅੱਜ ਤਾਂ ਧਰਨਾ ਮੈਨੂੰ ਚਾਰ ਕੁ ਵਜੇ ਤੱਕ ਆ, ਚਾਰ ਵਜੇ ਤੱਕ ਆ ਨਾ ਜੀ, ਤੇ ਅਗਲਾ ਆਪਣਾ ਐਕਸ਼ਨ ਕੀ ਹੋਊਗਾ ਇਸ ਚੀਜ਼ ਨੂੰ?
ਦੇਖੋ, ਅੱਜ ਸਾਨੂੰ ਐਸਕੇਐਮ ਦੀ ਜੋ ਕਾਲ ਸੀਗੀ ਉਹ ਸਵੇਰ ਤੋਂ ਲੈ ਕੇ ਚਾਰ ਵਜੇ ਤੱਕ ਪੂਰਾ ਭਾਰਤ ਬੰਦ ਦੀ ਸੀਗੀ। ਉਹਦੇ ਤਹਿਤ ਅਸੀਂ ਅੱਜ ਇੱਥੇ ਜਸਪਾਲ ਬੰਗਰ ਸਾਡੇ ਸੰਗੋਵਾਲ ਦਾ ਜੋ ਨਗਰਾਂ ਦਾ ਇੱਥੇ ਸਾਂਝਾ ਪੁਲ ਆ, ਇਸ ਜਗ੍ਹਾ ਤੇ ਅਸੀਂ ਅੱਜ ਰੋਸ ਪ੍ਰਦਰਸ਼ਨ ਕੀਤਾ। ਤੇ ਹੁਣ ਪਰਸੋਂ ਨੂੰ ਅਠਾਰਾਂ ਤਰੀਕ ਨੂੰ ਦੁਬਾਰਾ ਐਸਕੇਐਮ ਦੀ ਮੀਟਿੰਗ ਆ, ਉਹਦੇ ਵਿੱਚੋਂ ਜੋ ਵੀ ਸਾਨੂੰ ਸੁਨੇਹਾ ਲੱਗੂ, ਜੇ ਕਿਤੇ ਕੋਈ ਬਾਰਡਰ ਤੇ ਜਾਣ ਦਾ ਸੁਨੇਹਾ ਲੱਗੂ ਜਾਂ ਕੋਈ ਦੁਬਾਰਾ ਕਿਸੇ ਐਸਡੀਐਮ ਦਾ ਘਿਰਾਓ ਕਰਨਾ ਜਾਂ ਡੀਸੀਆਂ ਨੂੰ ਮੰਗ ਪੱਤਰ ਦੇਣੇ, ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਆਊਗਾ, ਬਿਲਕੁਲ ਉਹਨਾਂ ਤੇ ਫੁੱਲ ਚੜਾਵਾਂਗੇ। ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਸਾਡਾ ਤਾਂ ਮਸਲਾ ਸਿਰਫ ਇੰਨਾ ਵਾ ਬਈ ਸਾਡੇ ਅਸੀਂ ਸੰਵਿਧਾਨ ਦੇ ਵਿੱਚ ਰਹਿ ਕੇ ਗੱਲ ਕਰਦੇ ਹਾਂ, ਸ਼ਾਂਤੀਪੂਰਵਕ ਰੋਸ ਪ੍ਰਦਰਸ਼ਨ ਕਰਦੇ ਹਾਂ। ਅਸੀਂ ਹਿੰਸਕ ਨਾ ਪਹਿਲਾਂ ਹੋਏ ਹਾਂ ਨਾ ਹੁਣ ਹੋਵਾਂਗੇ। ਸਰਕਾਰ ਸਾਡੇ ਹੱਕ ਸਾਨੂੰ ਹੱਕ ਹਕੂਲ ਹਕੂਕ ਸਾਡੇ ਬਹਾਲ ਕਰ ਦੇਵੇ, ਅਸੀਂ ਰਾਜੀ ਖੁਸ਼ੀ ਜ਼ਿੰਦਗੀ ਜੀਈਏ, ਸਾਡਾ ਦੇਸ਼ ਖੁਸ਼ਹਾਲ ਹੋਵੇ। ਅਸੀਂ ਕੋਈ ਦੇਸ਼ ਤੋੜਨ ਦੀ ਗੱਲ ਨਹੀਂ ਕਰਦੇ, ਅਸੀਂ ਕਿਸੇ ਨਾਲ ਲੜਾਈ ਝਗੜਾ ਨਹੀਂ ਚਾਹੁੰਦੇ ਹੈਗੇ।
ਅੱਜ ਵੀ ਭਾਰਤ ਬੰਦ ਦੀ ਕੋਲ ਸੀ ਆਪਣੀ, ਤੁਹਾਨੂੰ ਕੀ ਲੱਗਦਾ ਭਾਰਤ ਬੰਦ ਦੀ ਕੋਲ ਅੱਜ ਆਪਣੀ ਸਫਲ ਹੋ ਪਾ ਰਹੀ ਹੈ ਕਿ ਨਹੀਂ ਹੋ ਪਾਈ, ਕੀ ਲੱਗ ਰਿਹਾ ਤੁਹਾਨੂੰ?
ਬਿਲਕੁਲ ਜੀ ਬਿਲਕੁਲ, ਤੁਸੀਂ ਪੱਤਰਕਾਰ ਹੋ, ਹੁਣ ਅਸੀਂ ਤਾਂ ਅੱਜ ਇਸ ਜਗ੍ਹਾ ਤੇ ਇਸ ਪ੍ਰੋਗਰਾਮ ਨੂੰ ਬਖੂਬੀ ਨਿਭਾ ਰਹੇ ਹਾਂ, ਟ੍ਰੈਫਿਕ ਨੂੰ ਵੀ ਸੁਚਾਰੂ ਢੰਗ ਨਾਲ ਚਲਾ ਰਹੇ ਹਾਂ। ਜੇ ਕੋਈ ਲੰਘਣ ਵਾਲਾ, ਤੁਸੀਂ ਪੱਤਰਕਾਰ ਹੋ, ਤੁਸੀਂ ਸ਼ਾਇਦ ਸਾਰਾ ਲੁਧਿਆਣਾ ਘੁੰਮ ਕੇ ਆਓਗੇ, ਮੇਰੇ ਨਾਲ ਬਖੂਬੀ ਤਾਂ ਤੁਹਾਨੂੰ ਇਹਦੇ ਬਾਰੇ ਪਤਾ ਹੋਣਾ ਵਾ। ਤੁਸੀਂ ਮੈਨੂੰ ਲੱਗਦਾ ਲੁਧਿਆਣੇ ਵੱਲੋਂ ਜਦੋਂ ਆਏ ਹੋਵੋਗੇ ਤਾਂ ਹਰ ਪੁਲ ਤੇ ਤੁਹਾਨੂੰ ਨੌਜਵਾਨ ਵੀਰ, ਕਿਸਾਨ, ਮਜ਼ਦੂਰ ਵੀਰ ਸਾਰਿਆਂ ਦੇ ਤੁਹਾਨੂੰ ਪਤਾ ਹੋਊਗਾ ਵੀ ਉੱਥੇ ਮੋਰਚੇ ਲਗਾਏ ਹੋਏ ਨੇ ਤੇ ਮੋਰਚਾ ਇਹ ਪੂਰੀ ਤਰ੍ਹਾਂ ਸਫਲਤਾਪੂਰਵਕ ਚੱਲ ਰਿਹਾ ਜੀ।
ਬਸ ਧੰਨਵਾਦ ਜੀ। ਇਹ ਸਨ ਸਾਡੇ ਨਾਲ ਤੁਸੀਂ ਦੇਖ ਸਕਦੇ ਹੋ ਜੀ ਆਪਣੇ ਜਸਪਾਲ ਬੰਗਰ ਤੇ ਆਪਣੇ ਧਰਮ ਦਾ ਪ੍ਰਦਰਸ਼ਨ ਕਰ ਰਹੇ ਕਿਸਾਨ ਆਗੂ ਬਲਾਕ ਪ੍ਰਧਾਨ ਦੇ। ਤੁਸੀਂ ਦੇਖਦੇ ਹੋ ਕਹਿੰਦੇ ਅਸੀਂ ਵੀ ਅੱਜ ਵੀ ਇਹ ਧਰਨਾ ਸ਼ਾਂਤੀਮਈ ਤਰੀਕੇ ਨਾਲ ਚੱਲਦਾ ਪਿਆ ਤੇ ਆਪਣੇ ਉੱਪਰ ਦਿਸ਼ਾ ਨਿਰਦੇਸ਼ਾਂ ਨਾਲ ਜੋ ਵੀ ਉੱਪਰੋਂ ਆਦੇਸ਼ ਆਉਣਗੇ ਉਸ ਹਿਸਾਬ ਨਾਲ ਧਰਨੇ ਨੂੰ ਅੱਗੇ ਸੋਚਿਆ ਜਾਵੇ, ਧਰਨੇ ਨੂੰ ਅੱਗੇ ਕਿੱਦਾਂ ਲੈ ਕੇ ਜਾਣਾ। ਤੇ ਅੱਜ ਜਸਪਾਲ ਮੰਗਰ ਦੇ ਧਰਨਾ ਲੱਗਿਆ ਹੋਇਆ ਹੈ, ਧਰਨਾ ਚਾਰ ਵਜੇ ਤੱਕ ਹੀ ਹੈ। ਇਸ ਤੋਂ ਬਾਅਦ ਧਰਨੇ ਨੂੰ ਅੱਜ ਹਟਾ ਦਿੱਤਾ ਜਾਊਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫੈਸਲਾ ਕੀਤਾ ਜਾਊਗਾ ਕਿ ਧਰਨੇ ਨੂੰ ਕਿੱਦਾਂ ਲੈ ਕੇ ਜਾਣਾ। ਮੇਰੇ ਨਾਲ ਜੁੜੇ ਰਹੋ, ਮੈਂ ਤੁਹਾਡਾ ਆਪਣਾ ਗੌਰਵ ਬਸੀ, Jagat Times ਚੈਨਲ।